ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਿਮਰਨ ਕਿਚਨ ਐਂਡ ਵਲੌਗ 'ਚ। ਤੇ ਇੱਧਰ ਮੈਂ ਜਿਹੜਾ ਵਾ ਸਰ੍ਹੋਂ ਦਾ ਤੇਲ ਗਰਮ ਕਰਨ ਦੀ ਸੀ। ਅਸੀਂ ਸਰ੍ਹੋਂ ਦਾ ਤੇਲ ਜਿਹੜਾ ਵਾ ਸਾੜ ਕੇ ਰੱਖ ਲੈਂਦੇ ਹਾਂ ਤੇ ਫਿਰ ਪਰੌਂਠੇ ਬਣਾਉਣ ਦੇ ਕੰਮ ਆ ਜਾਂਦਾ ਵਾ। ਅਸੀਂ ਸਰ੍ਹੋਂ ਤੇਲ ਦੇ ਨਾਲ ਹੀ ਪਰੌਂਠੇ ਬਣਾਉਂਦੇ ਹਾਂ, ਰਿਫਾਈਨ ਤੇਲ ਦੀ ਵਰਤੋਂ ਨਹੀਂ ਕਰੀਦੀ। ਅਸੀਂ ਜਾਣਾ ਸੀ, ਇੱਕ ਬੱਚੀ ਦਾ ਬਰਥਡੇ ਸੀ ਤੇ ਉਹਦੀ ਪਾਰਟੀ 'ਚ ਮੈਂ ਤੇ ਵੰਸ਼ ਤਿਆਰ ਹੋਏ ਸੀ ਤੇ ਨਵਦੀਪ ਤੇ ਬੇਬੇ ਘਰੇ ਸੀ ਤੇ ਅਸੀਂ ਮੈਂ ਉਹਨਾਂ ਨੇ ਕਿਹਾ ਕਿ ਸਾਡੇ ਲਈ ਚੌਲਾਂ ਨੂੰ ਜਿਹੜਾ ਤੜਕਾ ਲਾ ਦਿਓ। ਇੱਧਰ ਮੈਂ ਚੌਲਾਂ ਨੂੰ ਤੜਕਾ ਲਾ ਕੇ ਤੇ ਮੈਂ ਸੋਚਿਆ ਚਲੋ ਮੈਂ ਤਿਆਰ ਹੁੰਦੀ ਹਾਂ, ਹੋਰ ਕੰਮ ਜਿਹੜੇ ਇੱਕ ਦੋ ਨਿੱਕੇ ਨਿੱਕੇ ਨਿਪਟਾ ਲਏ ਤੇ ਸਭ ਕੁਛ ਕਰਕੇ ਮੈਂ ਰੱਖ ਲਿਆ ਸੀ। ਤੇ ਉਸ ਤੋਂ ਬਾਅਦ ਮੈਂ ਚੌਲਾਂ ਨੂੰ ਲਾ ਕੇ ਤੜਕਾ ਰੱਖ ਗਈ ਤੇ ਫਿਰ ਮੈਂ ਹੋਈ ਤਿਆਰ। ਤੇ ਉਸ ਤੋਂ ਪਹਿਲਾਂ ਮੈਂ ਜਾ ਕੇ ਬੱਚੇ ਵਾਸਤੇ ਬਰਥਡੇ ਦਾ ਗਿਫਟ ਲੈ ਕੇ ਆਈ, ਕਿਉਂਕਿ ਛੋਟੇ ਬੱਚੇ ਦਾ ਬਰਥਡੇ ਹੋਵੇ ਤੇ ਗਿਫਟ ਜਿਹੜਾ ਖਾਸ ਹੀ ਚਾਹੀਦਾ ਹੁੰਦਾ।
ਜਦੋਂ ਕਿਸੇ ਵੱਡੇ ਬੱਚੇ ਦਾ ਬਰਥਡੇ
ਬਰਥਡੇ ਹੁੰਦਾ ਵਾ ਤੇ ਉਦੋਂ ਗਿਫਟ ਦੇ ਵਾਸਤੇ ਸੋਚਣਾ ਪੈਂਦਾ। ਇੱਧਰ ਵੰਸ਼ ਵੀ ਤਿਆਰ ਹੋ ਗਿਆ ਸੀ ਤੇ ਮੈਂ ਵੀ ਤਕਰੀਬਨ ਤਿਆਰ ਹੀ ਸੀ ਤੇ ਫਿਰ ਮੈਂ ਉਹਦੇ ਲਈ ਜਿਹੜਾ ਬੜਾ ਸੋਹਣਾ ਗਿਫਟ ਲਿਆ ਕੇ ਉਹਨੂੰ ਪੈਕ ਪੂਕ ਕਰਵਾ ਲਿਆ। ਇੱਧਰ ਅਸੀਂ ਜਾਣ ਲੱਗੇ ਸੀ, ਰਾਤ ਦਾ ਕਾਫੀ ਟਾਈਮ ਹੋ ਗਿਆ, ਸਾਢੇ ਅੱਠ ਹੋ ਗਏ ਸੀ। ਵੈਸੇ ਬਰਥਡੇ ਦਾ ਜਿਹੜਾ ਉਹਨਾਂ ਟਾਈਮ ਵੀ ਅੱਠ ਵਜੇ ਦਾ ਹੀ ਦਿੱਤਾ ਸੀ ਕਿ ਅਸੀਂ ਅੱਠ ਵਜੇ ਕੇਕ ਕੱਟਣਾ ਵਾ ਤੇ ਸਾਡੇ ਸਾਹਮਣੇ ਹੀ ਵਾਲੇ ਘਰ ਦੇ ਵਿੱਚ ਜਿਹੜਾ ਬਰਥਡੇ ਸੀ ਤੇ ਉੱਤੋਂ ਦੀ ਅਸੀਂ ਘੁੰਮ ਕੇ ਗਏ। ਉਸ ਤੋਂ ਬਾਅਦ ਵੰਸ਼ ਵੀ ਹੋ ਗਿਆ ਤਿਆਰ, ਅਸੀਂ ਲੱਗੇ ਸੀ ਜਾਣ। ਅੱਜ ਅਸੀਂ ਬਹੁਤ ਛੋਟਾ ਜਿਹਾ ਵਲੋਗ ਬਣਾਇਆ ਸੀ ਕਿਉਂਕਿ ਜ਼ਿਆਦਾ ਟਾਈਮ ਸਾਨੂੰ ਵਲੋਗ ਬਣਾਉਣ ਲਈ ਨਹੀਂ ਮਿਲਿਆ, ਘਰ ਦੇ ਵੀ ਕੰਮਾਂ ਦੇ ਵਿੱਚ ਅਸੀਂ ਲੇਟ ਹੋ ਗਏ। ਸੋ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਮਿਲਦੇ ਇੱਕ ਨਵੀਂ ਵੀਡੀਓ ਨਾਲ। ਸਤਿ ਸ੍ਰੀ।